ਜ਼ਾਲਮ ਬੇਦਰਦਾਂ ਨੇ ਪਹਿਰੇ ਤਲਵਾਰਾਂ ਦੇ ਥੱਲੇ, ਲੈ ਤੋਰ ਮਾਸੂਮ ਦੋਵੇਂ ਲੈ ਕੇ ਵੱਲ ਦੀਵਾਰਾਂ ਚੱਲੇ।
ਕਦੇ ਹੋਣੇ ਮਾਫ
ਨਹੀਂ ਵਿਗੜੀ ਨੀਅਤ ਤੇ ਦਿਲ ਖੋਟੇ, ਚਿਣਤੇ ਵਿੱਚ ਨੀਹਾਂ ਦੇ ਪੋਤੇ ਮਾਂ ਗੁਜਰੀ ਦੇ ਛੋਟੇ।
ਇਹ ਲਾਟਾਂ ਕਹਿਰ ਦੀਆਂ ਲੱਗੀਆਂ ਨਿਕਲਣ ਸਰਹੰਦ ਵਿੱਚੋਂ, ਫਿਰ ਹਵਾ ਆਜ਼ਾਦੀ ਦੀ ਨਿਕਲੇਗੀ ਜ਼ੁਲਮੀ ਕੰਧ ਵਿੱਚੋਂ।
ਕਦੇ ਮਨ ਦੇ ਈਨ ਨਹੀਂ ਦੂਲੇ ਹੋ ਜਾਣ ਟੋਟੇ ਟੋਟੇ, ਉਹ ਦੂਲੇ
ਹੋ ਜਾਣ ਟੋਟੇ ਟੋਟੇ,
ਚਿਣਤੇ ਵਿੱਚ ਨੀਹਾਂ ਦੇ
ਪੋਤੇ ਮਾਂ ਗੁਜਰੀ ਦੇ ਛੋਟੇ।
ਸੁੱਚਾ ਨੰਦ ਪਾਪੀ ਦੇ ਮੁਖ ਚੋਂ ਖਬਰ ਮੌਤ ਬਣ ਆਈ, ਦਿਲ ਕਿਰਨ ਧਰਮੀਆਂ ਦੇ ਕਾਲੀ ਘਟਾ ਅੰਬਰ ਤੇ ਛਾਈ।
ਦਲੇਰੀ ਮਰਦਾਂ
ਦੀ ਤੱਕ ਕੇ ਕਾਦੀ ਦੰਦੀਆਂ ਘੋਟੇ, ਚਿਣਤੇ ਵਿੱਚ ਨੀਹਾਂ ਦੇ ਪੋਤੇ ਮਾਂ ਗੁਜਰੀ ਦੇ ਛੋਟੇ।
ਸੂਰਜ ਛਿਪਣੇ ਨਾ ਇਨਕੀ ਲੋ ਚਮਕਾਊ ਤਾਰੇ, ਥਾਂ ਥਾਂ ਤੇ ਗੱਜਣਗੇ ਥਾਂ ਥਾਂ ਤੇ ਗੱਜਣਗੇ ਯੋਧੇ ਲੈ ਖੰਡੇ ਦੋ ਧਾਰੇ।
ਜੁਗ ਚੱਲੂ ਧਰਮੀਆਂ
ਜੀ ਗਿੱਲ।
ਹੋ
ਜੁਗ ਚੱਲੂ ਧਰਮੀਆਂ ਦਾ,
ਸਮੁੰਦਰ ਬੰਦ ਪਾਪ ਦੇ ਕੋਟੇ,
ਚਿਣਤੇ ਵਿੱਚ ਨੀਹਾਂ ਦੇ
ਪੋਤੇ ਮਾਂ ਗੁਜਰੀ ਦੇ ਛੋਟੇ।
ਸਰਦੀ ਕਹਿਰਾਂ ਦੀ ਠਰੀਆਂ ਇੱਟਾਂ ਠਰਿਆ ਗਾਰਾ, ਸਰਦੀ ਨਾਲ ਸੁੰਨ ਹੋ ਗਿਆ ਤੇ ਸੁੱਕ ਗਿਆ ਖੂਨ ਜਿਸਮ ਚੋਂ ਸਾਰਾ। ਸਰਦੀ ਨਾਲ ਸੁੰਨ ਹੋ ਗਿਆ, ਸੁੱਕ ਗਿਆ ਖੂਨ ਜਿਸਮ ਚੋਂ ਸਾਰਾ।
ਅੱਜ ਭਾਰਤ ਮਾਤਾ ਦੇ
ਅੱਜ ਭਾਰਤ ਮਾਤਾ ਦੇ
ਦਿੰਦੇ ਜ਼ਾਲਮ ਘੂਰ ਗਲੋਟੇ,
ਚਿਣਤੇ ਵਿੱਚ ਨੀਹਾਂ ਦੇ
ਪੋਤੇ ਮਾਂ ਗੁਜਰੀ
ਗੁਜਰੀ ਦੇ ਛੋਟੇ।
ਚੱਲ ਤੱਕ ਜਾ ਕੰਧ ਅੱਪੜੀ, ਤੱਕ ਕੇ ਨੈਣ ਜਮਾ ਲੈ ਸਰਦੀ, ਫੇਰ ਕੱਢ ਲੈ ਨੀਹਾਂ ਚੋਂ ਹੋ ਕੁਦਰਤ ਹੋਰ ਤੱਕੋ ਕੀ ਕਰਦੀ।
ਓ ਹੋਸ਼ਾਂ ਵਿੱਚ ਲਿਆ ਕੇ ਹੋ
ਜੀ ਬਈ।
ਹੋ
ਹੋਸ਼ਾਂ ਵਿੱਚ ਲਿਆ ਕੇ ਤੇ
ਦਿੰਦੇ ਜ਼ਾਲਮ ਘੂਰ ਗਲੋਟੇ,
ਉਹ ਜ਼ਾਲਮ ਚੱਲ ਪਏ ਫੇਰ ਕਲੋਟੇ,
ਚਿਣਤੇ ਵਿੱਚ ਨੀਹਾਂ ਦੇ
ਪੋਤੇ ਮਾਂ ਗੁਜਰੀ ਦੇ ਛੋਟੇ।
ਗੁਜਰੀ ਦੇ ਛੋਟੇ।